ਹਾਂਜੀ, ਕੁਝ ਦਿਨ ਪਹਿਲਾਂ ਆਪਾਂ ਇੱਕ video ਪਾਈ ਸੀ ਕਿ ਇੱਕ ਜਿਹੜਾ ਕੈਨੇਡਾ ਵਿੱਚ ਸਟੂਡੈਂਟ ਹੈ, ਉਹ ਆਪਣੇ ਖਰਚੇ ਕੱਢ ਕੇ ਕੀ ਪੈਸੇ ਬਚਾਉਂਦਾ ਜਾਂ ਉਸ ਨੂੰ ਕੀ ਬਚਦਾ। ਤਾਂ ਬਹੁਤ ਉਸ video ਤੇ ਆ ਜਿਹੜੇ ਕਮੈਂਟ ਆਏ ਸੀਗੇ ਕਿ ਇੱਕ work permit ਵਾਲਾ ਬੰਦਾ ਹੈ, ਉਹ ਕੈਨੇਡਾ ਵਿੱਚ ਹੈ, ਕਿੰਨੇ ਪੈਸੇ ਕਮਾਉਂਦਾ। ਤਾਂ ਉਹੀ ਜਿਹੜੇ ਖਰਚੇ ਆ ਇੱਥੇ ਸਾਰਿਆਂ ਦੇ ਸੇਮ ਹੀ ਹੁੰਦੇ ਆ। 1000 ਕੁ ਡਾਲਰ ਆ ਜਿਹੜਾ ਹਰ ਇੱਕ ਬੰਦੇ ਦਾ ਖਰਚਾ ਆ ਹੀ ਜਾਂਦਾ ਮਹੀਨੇ ਦਾ, ਜਿੰਨੇ ਵੀ ਮਰਜ਼ੀ ਘੱਟ ਤੋਂ ਘੱਟ ਖਰਚੇ ਕਰੇ ਬੰਦਾ, ਰੈਂਟ, ਗਰੋਸਰੀ ਤੇ ਆਵਾਜਾਈ ਦੇ ਖਰਚੇ ਪਾ ਕੇ, ਸਾਰੇ ਖਰਚੇ ਪਾ ਕੇ ਕੀ ਆ ਕੈਨੇਡਾ ਵਿੱਚ ਕੀ ਆ ਇੰਡੀਅਨ ਜਿਹੜੀ ਕਰੰਸੀ ਆ ਉਹਦਾ ਕੀ ਆ 50 ਜਾਂ 60,000 ਆ ਜਿਹੜਾ ਉਹ ਖਰਚਾ ਆ ਜਾਂਦਾ। ਤਾਂ ਹੁਣ ਜੇ ਆਪਾਂ ਗੱਲ ਕਰੀਏ ਕਿ ਇੱਕ ਜਿਹੜਾ work permit ਤੇ ਜਦੋਂ ਬੰਦਾ ਹੋ ਜਾਂਦਾ, ਉਹ ਕਿੰਨੇ ਪੈਸੇ ਕਮਾ ਲੈਂਦਾ ਆਪਣੇ ਇੱਕ ਮਹੀਨੇ ਦੇ ਵਿੱਚ, ਤਾਂ ਜਦੋਂ ਬੰਦਾ work permit ਤੇ ਹੁੰਦਾ ਤਾਂ ਉਹ ਅਕਸਰ ਨਾਰਮਲ ਜਿਹੀ ਗੱਲ ਹੈ ਕਿ ਉਹ ਇੱਕ ਜਗ੍ਹਾ ਕੰਮ ਨਹੀਂ ਕਰਦਾ, ਉਹ ਦੋ ਵੇਅਰ ਹਾਊਸ ਵਿੱਚ ਜਾਂ ਕਿਤੇ ਵੀ ਦੋ ਜਗ੍ਹਾ ਨੌਕਰੀ ਕਰਦਾ ਬੰਦਾ। ਤਾਂ ਦੋ ਜਗ੍ਹਾ ਨੌਕਰੀ ਕਰਕੇ ਕੀ ਆ ਬੰਦਾ ਘੱਟੋ ਘੱਟ 50 ਘੰਟੇ ਤਾਂ ਜਿਹੜਾ ਆਪਣਾ ਹਫਤੇ ਦੇ ਆ ਉਹ ਮਿਨੀਮਮ ਵੇਜ ਤੇ ਆ ਜਿਹੜਾ ਉਹ ਕੰਮ ਕਰਦਾ ਹੀ ਆ। ਤਾਂ ਮਿਨੀਮਮ ਵੇਜ ਕੀ ਇੱਥੇ ਘੰਟੇ ਦਾ 17 ਡਾਲਰ ਤੇ 20 ਸੈਂਟ ਹੈ। ਤਾਂ ਹੁਣ ਜੇ 50 ਘੰਟੇ ਉਹ ਬੰਦਾ ਹਫਤੇ 'ਚ ਕੰਮ ਕਰਦਾ ਤਾਂ ਉਹਨੂੰ ਹਫਤੇ ਦੇ ਜਿਹੜੇ ਪੈਸੇ ਬਣਦੇ ਆ 800 ਤੋਂ ਲੈ ਕੇ 900 ਡਾਲਰ ਦੇ ਵਿੱਚ ਪੈਸੇ ਬਣਦੇ ਆ। ਤਾਂ ਮਹੀਨੇ ਦਾ ਤੁਸੀਂ ਲਾ ਲਓ ਉਸ ਦੇ ਬਣਦੇ ਆ ਕਿ 8 ਚੌਕਾ 32, 3200 ਡਾਲਰ ਬਣਦਾ, ਜਿਹਦਾ ਕਿ ਇੰਡੀਅਨ ਕਰੰਸੀ 'ਚ ਦੇਖੀਏ ਤਾਂ 2 ਲੱਖ ਰੁਪਈਆ ਬਣਦਾ। ਤਾਂ ਇਹ ਤਾਂ ਬੰਦਾ ਜਿਹੜਾ 50 ਘੰਟੇ ਕਿਤੇ ਵੇਅਰ ਹਾਊਸ ਜਾਂ ਕਿਤੇ ਹੋਰ ਪਾਰਟ ਟਾਈਮ ਜੌਬ ਕਰਕੇ ਜਿਹੜਾ ਇਹ ਪੈਸੇ ਬੰਦਾ ਕਮਾਉਂਦਾ ਇੱਕ ਹਫਤੇ ਦੇ। ਤੇ ਇਸ ਤੋਂ ਇਲਾਵਾ ਜੇ ਆਪਾਂ ਦੂਜੀ ਗੱਲ ਕਰੀਏ, ਜਿੱਦਾਂ ਕਿ ਬੰਦਾ ਗੱਡੀ ਲੈ ਲੈਂਦਾ, ਉਬਰ ਕਰ ਲੈਂਦਾ ਜਾਂ ਕੁਛ ਵੀ, ਤਾਂ ਉਹ ਵੀ ਹਫਤੇ ਦਾ ਕੀ ਆ 200 ਡਾਲਰ ਹੈ ਜਿਹੜਾ ਉਹ ਬੰਦਾ ਕਮਾ ਲੈਂਦਾ। ਤਾਂ ਕੁੱਲ ਮਿਲਾ ਕੇ ਜੇ ਆਪਾਂ ਘੱਟੋ ਘੱਟ ਗੱਲ ਕਰੀਏ ਤਾਂ ਇੱਕ ਜਿਹੜਾ work permit ਤੇ ਬੰਦਾ ਹੋ ਜਾਂਦਾ ਉਹ ਕੀ ਆ 4000 ਡਾਲਰ ਤੱਕ, ਇੱਕ ਜਿਹੜਾ ਬੰਦਾ ਮਤਲਬ ਘੱਟ ਤੋਂ ਘੱਟ ਕੰਮ ਕਰਦਾ ਉਹ ਕੀ ਆ 4000 ਡਾਲਰ ਤੱਕ ਕੀ ਇੱਥੇ ਬਣਾ ਲੈਂਦਾ। ਇਸ ਤੋਂ ਇਲਾਵਾ ਤਾਂ ਹੋਰ ਵੀ ਬੰਦੇ ਕੀ ਆ ਤਿੰਨ ਤਿੰਨ ਜੋਬਾਂ ਕਰੀ ਜਾਂਦੇ ਆ, ਤਾਂ ਉਹ ਕੀ ਆ 6-6000 ਡਾਲਰ ਵੀ ਕਮਾ ਲੈਂਦੇ ਆ। ਪਰ ਜੇ ਆਪਾਂ ਮਿਨੀਮਮ ਮਤਲਬ ਕੰਮ ਕਰੀਏ ਘੱਟੋ ਘੱਟ ਤਾਂ ਫਿਰ 3500 ਤੋਂ 4000 ਡਾਲਰ ਆ ਜਿਹੜਾ ਬੰਦਾ ਕੈਨੇਡਾ ਵਿੱਚ ਕਮਾ ਲੈਂਦਾ, ਜਿਹਦੇ ਵਿੱਚੋਂ ਕੀ ਆ ਉਹਦੇ ਸਾਰੇ ਖਰਚੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿਹੜੇ ਕਿਹੜੇ ਖਰਚੇ ਹੁੰਦੇ ਨੇ, ਜੋ ਕਿ 1000 ਡਾਲਰ ਸਾਰਾ ਮਹੀਨੇ ਦਾ ਬਣ ਜਾਂਦਾ। ਜੇ ਹੁਣ ਆਪਾਂ 3500 ਵਿੱਚੋਂ ਜਾਂ 4000 ਵਿੱਚੋਂ 1000 ਡਾਲਰ ਕੱਢ ਦਿੰਨੇ ਆ ਤਾਂ ਇੱਕ ਬੰਦੇ ਨੂੰ ਕੀ ਆ 3000 ਜਾਂ 2500 ਆ ਜਿਹੜਾ ਉਹ ਬਚ ਜਾਂਦਾ। ਤਾਂ ਹੁਣ ਜੇ ਤੁਸੀਂ ਦੇਖੋ ਜਿਹੜਾ ਬੰਦਾ ਹੁਣ 4000 ਕਮਾਉਂਦਾ ਤਾਂ ਉਹ ਕੀ ਆ, 2 ਲੱਖ ਰੁਪਈਆ ਜਿਹੜਾ ਉਹ ਬਚਾ ਲੈਂਦਾ। 4000 ਡਾਲਰ ਜਿਹੜਾ ਇੱਧਰ ਕੈਨੇਡਾ ਵਿੱਚ ਕਮਾਉਂਦਾ ਬੰਦਾ, ਉਹ ਇੰਡੀਅਨ ਹੈ, ਉਹ ਕੀ ਆ, 2 ਲੱਖ ਰੁਪਈਆ ਬਚਾ ਲੈਂਦਾ। ਤਾਂ ਇਹੀ ਜਿਹੜੀ ਇਨਕਮ ਹੁੰਦੀ ਹੈ ਇੱਥੇ ਇੱਕ work permit ਤੇ ਜਿਹੜਾ ਬੰਦਾ ਹੁੰਦਾ। ਬਾਕੀ ਹਰ ਇੱਕ ਬੰਦੇ ਦੀ ਕੀ ਆ, ਅਲੱਗ ਜੌਬ ਹੁੰਦੀ ਆ, ਅਲੱਗ ਸਕਿੱਲ ਹੁੰਦਾ। ਤਾਂ ਉਹ ਜੇ ਆਪਾਂ ਮੈਕਸੀਮਮ ਦੀ ਗੱਲ ਕਰੀਏ ਤਾਂ ਉਹਦੀ ਕੋਈ ਹੱਦ ਨਹੀਂ, ਤੁਸੀਂ ਕਿੰਨੇ ਵੀ ਕਮਾ ਸਕਦੇ ਆ। ਇੱਕ ਬੰਦਾ 10,000 ਵੀ ਕਮਾ ਸਕਦਾ ਜਾਂ ਕੋਈ 7000, 8000, ਜਿੰਨੇ ਵੀ ਡਾਲਰ ਹੈ ਜਿਹੜੇ ਆਪਦੇ ਉਹ ਸਕਿੱਲ ਤੇ ਕਮਾ ਸਕਦਾ। ਡਰਾਈਵਰ ਹੈ ਜਿਹੜੇ, ਉਹ ਵੱਧ ਕਮਾ ਲੈਂਦੇ ਨੇ। ਤਾਂ ਜੇ ਇਸ video 'ਚ ਮੈਂ ਜਿਹੜੀ ਗੱਲ ਕਰੀ ਆ, ਉਹ ਮੈਂ ਇਹੀ ਕਰੀ ਆ ਕਿ ਜਿਹੜਾ ਬੰਦਾ ਨਾਰਮਲ ਕੰਮ ਕਰਦਾ ਹੈ, ਵੇਅਰ ਹਾਊਸ ਜਾਂ ਕਿਤੇ ਵੀ ਨਾਰਮਲ ਦਿਹਾੜੀਆਂ ਕਰਦਾ, ਉਹ ਕੀ ਆਪਦੇ ਖਰਚੇ ਕੱਢ ਕੇ ਇੰਡੀਅਨ ਹੈ ਜਿਹੜਾ ਉਹ 1.5 ਲੱਖ ਰੁਪਈਆ, 1.75 ਲੱਖ ਰੁਪਈਆ ਜਿਹੜਾ ਬਚਾ ਲੈਂਦਾ, ਜੋ ਕਿ ਉਹ ਆਪਣੇ ਕੋਲ ਸੇਵ ਕਰ ਸਕਦਾ ਜਾਂ ਇੰਡੀਆ ਵਿੱਚ ਕੀ ਉਹ ਵਾਪਸ ਭੇਜ ਸਕਦਾ।